5000 ਰੁਪਏ ਦੇ ਦੀਂ।
ਲੈ ਜੀ ਮੈਂ ਕਿਹਾ।
ਹਾਂ, ਕਦੇ ਜਵਾਬ ਦੇ ਦੇ। ਹੁਣ ਤੇਰੇ ਕੰਮ ਵੀ ਦੇਖ ਲੈ, ਮੈਂ ਉਹਦੀ ਆ ਜਾਨੀ ਆ।
ਲੈ ਜੀ, ਤੈਨੂੰ ਚੌੜ ਕੇ ਜਵਾਬ ਆ 5000 ਨੂੰ।
ਹਾਂ, ਤੂੰ ਐਂ ਦੇਖ ਲੈ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ, ਮੈਨੂੰ ਕੋਈ ਦੇਖ ਲੂਗਾ।
ਨਾ ਨਾ, ਲੈ ਜੀ।
ਹਾਂ, ਚੰਗਾ ਬਾਬਾ, ਮੈਂ ਤਾਂ ਜਾਨੀ ਆ।
ਦੇਖ ਕੇ ਜੇ ਵਗ ਜੀਂ, ਕਿਤੇ ਕੋਈ ਦੇਖ ਵੀ ਨਾ ਲਵੇ ਵੀ ਕਿਹੜੇ ਕੋਲੋਂ ਆਈ ਆ।
ਨਾ ਨਾ, ਆਏਂ ਨੀ ਮੈਂ ਡਰਦੀ ਕਿਸੇ ਤੋਂ, ਤੈਨੂੰ ਪਤਾ ਤਾਂ ਹੈਗਾ ਫਿਰ ਮੇਰੇ ਸੁਭਾਅ ਦਾ। ਹਾਂ, ਮੈਂ ਤਾਂ ਦਾਤੀ ਮਾਰ ਕੇ ਆਂਦਰਾਂ ਕੱਢ ਲੂੰ ਅਗਲੇ ਦੀਆਂ।
ਉਹ ਅਗਲਾ ਆਇਆ ਮਾੜੀ ਜਿਹੀ ਗੱਲਾਂ ਤੋਂ ਬਾਹਲੀਆਂ ਪੁੱਠੀਆਂ ਗੱਲਾਂ ਬਣਾ ਲਾਂਦਾ।
ਗੱਲਾਂ ਤਾਂ ਫਿਰ ਬਣਨੀਆਂ ਨੇ ਫਿਰ, ਤੈਨੂੰ ਪਤਾ। ਲੈ, ਹੁਣ ਵੱਢ ਲੈਨੀ ਮੈਂ ਥੱਬੀ ਹਰੇ ਦੀ ਬਾਬੇ ਕਿਉਂ। ਨਹੀਂ, ਆਹ ਪਤਾ ਨਹੀਂ ਕੀ ਨੇ ਭਮੀਰੀਆਂ ਜੀਆਂ। ਮੈਨੂੰ ਲੱਗਦਾ ਬਾਬਾ ਖੇਤ ਹੈ ਹੀ ਨਹੀਂਗਾ। ਬੂ ਮੈਂ ਮਰ ਜਾਂ। ਹਾਏ ਹਾਏ, ਬਾਬਾ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਹੈਂ? ਬਾਬਾ ਕਿਹੜਾ ਕੌਣ ਹੈ? ਇੱਥੇ ਹੀ ਹੱਗੀ ਜਾਂਦੇ ਰਹਿੰਦੇ ਹੋ, ਇੱਥੇ ਹੀ ਮੂਤੀ ਜਾਂਦੇ ਰਹਿੰਦੇ ਹੋ, ਹੈਂ?
ਭਾਈ ਬਾਬਾ ਹੁਣ ਹੋਰ ਆਪਦੇ ਖੇਤ 'ਚ ਹੀ ਮੂਤੂਗਾ, ਹੋਰ ਕਿਸੇ ਦੇ ਖੇਤ ਜਾ ਕੇ ਮੂਤੂਗਾ?
ਬਾਬਾ ਖੇਤ ਤਾਂ ਮੂਤੇਂਗਾ, ਮਾੜਾ ਮੋਟਾ ਸ਼ਰਮ ਤਾਂ ਕਰਿਆ ਕਰ ਵੀ ਕੋਈ ਇੱਧਰੋਂ ਆਉਂਦੀ ਜਾਂਦੀ ਆ ਜਾਂਦੀ ਹੁੰਦੀ ਆ।
ਭਾਈ ਸਰਕਾਰੀ ਪਹੀ ਲੱਗੀ ਆ ਉਹ ਆਉਣ ਜਾਣ ਨੂੰ।
ਸਰਕਾਰੀ ਪਹੀ ਲੱਗੀ ਹੈਗੀ, ਹੈਂ? ਚੱਲ ਉਹ ਨੀਰਾ ਚਾਰਾ ਪਸ਼ੂ ਡੰਗਰ ਖਾਂਦਾ ਗਾ, ਵਿੱਚ ਹੀ ਹੱਗੀ ਜਾਂਦਾ, ਵਿੱਚ ਹੀ ਮੂਤੀ ਜਾਂਦਾ।
ਤੂੰ ਕੀ ਲੈਣਾ ਭਾਈ, ਤੂੰ ਸਿੱਧਾ ਖਾਲ ਲੰਘ ਜਾਇਆ ਕਰ।
ਨਾ, ਮੈਂ ਅੱਗੇ ਹੀ ਅੱਗੇ ਨਹੀਂ ਲੰਘਣਾ ਹੀ ਬਾਬਾ, ਮੈਂ ਤਾਂ ਨਾ ਤੇਥੋਂ ਚਰੀ ਥੱਬੀ ਲੈਣ ਆਈ ਆ।
ਕੀ ਲੈਣ ਆਉਣੀ ਸਾਡੇ ਖੇਤਾਂ ਕੰਨੀ? ਹੈਂ?
ਚਰੀ ਥੱਬੀ ਲੈਣ ਆਈ ਆ ਮੈਂ।
ਚਰੀ ਥੱਬੀ ਭਾਈ ਮਿਲਦੀ ਆ ਰੋਜ਼।
ਕਿਉਂ, ਕੀ ਗੱਲ ਆ?
ਹੋਰ?
ਲੈ ਮੈਂ ਤਾਂ
ਕਰਾਉਂਦੀ, ਧੰਦਾ ਨਹੀਂ ਕਰਾਉਂਦੀ ਕੋਈ।
ਤੂੰ ਤਾਂ ਪਹਿਲਾਂ ਉਹਨਾਂ ਰਾਣੀ ਵਰਗੇ ਤਾਂ ਉਹਦੀ ਦੇ ਦਿੰਦਾ, ਮੈਨੂੰ ਤੂੰ ਜਵਾਬ ਦੇ ਦਿੰਦਾ।
ਰਾਣੀ ਤੇ ਕੰਮ ਵੀ ਦਿਨ ਰਾਤ ਕਰਾਉਂਦੀ ਸਾਡੇ।
ਕੀ ਕੰਮ ਕਰਾਉਂਦੀ ਤੇਰੇ ਉਹ?
ਉਹਦੇ ਵਾਲਾ ਕੰਮ ਤਾਂ ਤੂੰ ਕਰ ਹੀ ਨਹੀਂ ਸਕਦੀ।
ਹਾਂ, ਉਹ ਕਿਉਂ, ਮੈਂ ਕਿਉਂ ਨਹੀਂ ਕਰ ਸਕਦੀ? ਦੱਸ ਮੈਨੂੰ ਕੀ ਕੰਮ ਕਰਨਾ, ਮੈਂ ਕਰਾਂ।
ਕਰੇਂਗੀ?
ਕਿਹੜਾ ਕੰਮ ਤੇਰਾ ਅੜਿਆ ਖੜਾ, ਮੈਂ ਕੱਢਾਂ ਲੈ।
ਅੜਿਆ ਹੋਇਆ ਕੰਮ ਕੱਢੇਂਗੀ?
ਕੱਢ ਦੂੰਗੀ।
ਅੱਛਾ।
ਹਾਂ।
ਚੱਲ ਫਿਰ ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਆਂ।
ਚੱਲ ਆ ਜਾ।
ਆਹ ਬਲੱਡ ਜਿਹਾ ਵਧਾਈ ਫਿਰਦੀ ਆਂ।
ਬਲੱਡ ਨਹੀਂ ਵਧਾਈ ਫਿਰਦੀ ਮੈਂ, ਮੈਂ ਤਾਂ ਚਰੀ ਲੈਣ ਆਈ ਸੀ, ਹੈਂ। ਤੇ ਆਹ ਅੱਗੇ ਦੇਖਿਆ ਤੂੰ ਮੂਤੀ ਜਾਂਦਾ ਸੀ, ਵੀ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਐ। ਚੱਲ ਮੈਂ ਤਾਂ ਵਿਆਹੀ ਵਰੀ ਆਂ, ਇੱਥੇ ਤਾਂ ਕੁੜੀ ਕਤਰੀ ਲੰਘਦੀ ਹੋਏ, ਭਲਾ ਕੀ ਕਹੇ ਤੈਨੂੰ।
ਮੂਤਣਾ ਤਾਂ ਹੈਗਾ ਹੀ ਆ ਭਾਈ, ਹੁਣ ਮੂਤ ਮੈਂ ਕਿੱਧਰ ਲਈ ਫਿਰਾਂ?
ਬਾਬਾ, ਐ ਨੀ ਮੈਂ ਤੈਨੂੰ ਕਹਿੰਦੀ, ਮੂਤਣਾ ਤਾਂ ਹੈਗਾ ਹੀ ਆ, ਮਾੜਾ ਮੋਟਾ ਬੰਦਾ ਖੰਗੂਰਾ ਮਾਰ ਦੇ, ਜੇ ਤੈਨੂੰ ਪੈੜ ਚਾਲ ਨੀ ਸੁਣੀ ਮੇਰੀ ਇੱਧਰ ਆਉਂਦੀ ਦੀ।
ਭਾਈ, ਉੱਚਾ ਸੁਣਨ ਲੱਗ ਗਿਆ, ਪੈੜ ਚਾਲ ਨਹੀਂ ਸੁਣਦੀ ਹੁਣ।
ਆਹ, ਉੱਚਾ ਸੁਣਨ ਲੱਗ ਗਿਆ ਤੈਨੂੰ ਗਾਹਾਂ। ਆਹ ਕਿਵੇਂ ਕਰਾਇਆ ਦਲਵਾਰ ਇੱਥੇ?
ਕਰਾ ਜਾ ਇੱਥੇ ਉਹ ਬੀਜਾਂਗੇ ਮੂਲੀਆਂ ਤੇ ਸਾਗ ਵਾਲਾ।
ਅੱਛਾ, ਸਾਗ ਸੂਗ ਹਜੇ ਹੋਇਆ ਨੀ?
ਸਾਗ ਉਹ ਗਾਹਾਂ ਵਾਲੇ ਖੇਤ ਖੜਾ ਗਾ।
ਕਿੱਡਾ ਕਿੱਡਾ ਕੁ ਹੋ ਗਿਆ?
ਹੋ ਰਿਹਾ ਵਾਹਵਾ, ਗੰਦਲਾਂ ਜਿਹੀਆਂ ਹੋ ਰਹੀਆਂ ਨੇ, ਕੱਚੀਆਂ ਜਿਹੀਆਂ ਗੰਦਲਾਂ ਹੁਣ।
ਫੇਰ ਤਾਂ ਮੁੱਠੀ ਸਾਗ ਦੀ ਤੋੜ ਲਿਆਉਂਗੀ, ਕੱਚਾ ਕੱਚਾ ਸਵਾਦ ਲੱਗਦਾ।
ਹੈਂ?
ਕੱਚਾ ਕੱਚਾ ਸਵਾਦ ਲੱਗਦਾ ਸਾਗ।
ਕੱਚਾ ਕੱਚਾ ਜਿਹਾ ਸਵਾਦ ਲੱਗਦਾ ਗਾ।
ਹੋਰ ਹੁਣ?
ਭਾਈ ਨੇੜੇ ਹੋ ਜਾਣਾ, ਮੈਨੂੰ ਉੱਚਾ ਸੁਣਦਾ ਗਾ।
ਬਾਬਾ, ਮੈਂ ਕਿਹਾ ਕੱਚਾ ਕੱਚਾ ਸਾਗ ਸਵਾਦ ਲੱਗਦਾ ਗਾ।
ਕੱਚਾ ਕੱਚਾ ਸਵਾਦ ਲੱਗਦਾ?
ਹਾਂ।
ਹਾਂ।
ਗੰਦਲਾਂ ਤੋੜ ਲਿਆਉਂਗੀ ਸਾਗ ਦੀਆਂ ਚਾਰ ਕੁ।
ਅੱਛਾ।
ਹਾਂ, ਦੇ ਦੇਂਗਾ?
ਤੋੜ ਲਈ ਫਿਰ ਭਾਈ।
ਮੇਰੀ ਗੱਲ ਸੁਣ ਲੈ, ਸਾਰਾ ਨਰਮਾ ਚੁਕਾਇਆ ਮੈਂ ਤੇਰੇ ਨਾਲ, ਮੈਨੂੰ ਛਟੀਆਂ ਛੁਟੀਆਂ ਨੂੰ ਜਵਾਬ ਨਾ ਦੇ ਦੀਂ, ਕਿਤੇ ਕਿਸੇ ਨੂੰ ਹੋਰ ਹੀ ਚੁਕਾ ਦੇ।
ਛਟੀਆਂ ਤੈਨੂੰ ਦੋ ਕਨਾਲਾਂ ਆਖਿਆ, ਦੋ ਲੈ ਜੀਂ।
ਹਾਂ, ਤੇਰਾ ਐ ਨੀ ਪਤਾ ਨਾ ਪਿਛਲੇ ਸਾਲ ਵਾਂਗੂ ਕਦੇ ਮੈਨੂੰ ਲਾਰਾ ਲਾ ਕੇ ਕਿਸੇ ਨੂੰ ਹੋਰ ਹੀ ਚੁਕਾ ਦੇ।
ਆ ਨਾਂ ਦਾ ਕਿਹਦਾ ਪਵਾ ਰੱਖਿਆ?
ਇਹ ਤਾਂ ਬਾਬਾ ਮੇਰੇ ਘਰ ਵਾਲੇ ਦਾ।
ਇੰਨਾ ਪਿਆਰ ਕਰਦੀ ਆ।
ਇਹਦਾ ਨਾਂ ਤਾਂ ਮੇਰਾ ਨਾਂ ਹੈਗਾ।
ਤੇਰਾ ਨਾਂ ਕਿੱਥੇ ਬਾਬਾ ਹੁਣ, ਇਕੱਲੇ ਤਾਂ ਇੱਕ ਨਾਂ ਦੇ ਬਥੇਰੇ ਬੰਦੇ ਹੁੰਦੇ ਨੇ, ਤੇਰੇ ਨਾਂ ਤੇ ਨਾਂ ਹੀ ਪੈਂਦਾ ਉਹਦਾ ਵੀ।
ਮੇਰੇ ਨਾਂ ਤੇ ਫਿਰ ਮੇਰੇ ਹੀ ਹੋ ਗਿਆ।
ਆਹੋ, ਤੇਰਾ ਹੋ ਗਿਆ ਗਾਹਾਂ।
ਕੰਨ ਕੁੰਨ ਜੇ ਕਿਵੇਂ ਨੰਗੀ ਲਈ ਫਿਰਦੀ ਆ?
ਬਈ ਬਾਬਾ ਕੀ ਕਰੀਏ, ਕੰਨਾਂ 'ਚ ਭਰਾਵਾ ਸਿਉਣਾ ਹੋ ਗਿਆ ਮਹਿੰਗਾ, ਕਿੱਥੋਂ ਲੈ ਕੇ ਪਾਈਏ ਹੁਣ?
ਜੇ ਪਵਾ ਦੇ ਬਾਬਾ ਤੇਰੇ ਫੇਰ।
ਨਾ ਬਾਬਾ ਕਾਹਨੂੰ, ਮੈਂ ਤਾਂ ਆਪਦੇ ਭਰਾਵਾ ਹੱਕ ਦੀ ਕਮਾ ਕੇ ਪਾਉਂਗੀ।
ਉਹ ਪਵਾ ਦੇਣਾ, ਕੁਛ ਨਹੀਂ।
ਊਂ ਗੱਲ ਪੱਕੀ ਆ ਬਾਬਾ, ਹੱਕ ਦੀ ਕਮਾਈ ਹੈ ਨਾ ਬੰਦਾ, ਬਣਦਾ ਵੀ ਨੀ ਕੁਛ।
ਬਣਦਾ ਨਹੀਂ ਕੁਛ ਭਾਈ।
ਹੋਰ ਬਾਬਾ ਤੂੰ ਕਿੱਥੋਂ ਕਰਾ ਦੇਂਗਾ? ਤੂੰ ਤਾਂ ਆਪ ਹੀ ਤੋਂ ਛਿੱਤਰ ਮਾਰ ਕੇ ਘਰੋਂ ਕੱਢ ਦਿੰਦੇ ਨੇ ਤੜਕੇ।
ਲੈ ਮੈਂ ਤਾਂ ਤੜਕੇ ਆ ਕੇ ਤੈਨੂੰ ਕਾਂਟੇ ਕਰਾ ਕੇ ਲਿਆ ਦੂੰਗਾ।
ਨਾ ਵੇ ਬਾਬਾ, ਐਵੇਂ ਬਦਨਾਮੀ ਤਾਂ ਨਹੀਂ ਖੱਟਣੀ, ਅਗਲੇ ਕਹਿਣਗੇ ਫਲਾਣੇ ਬਾਬੇ ਨੇ ਇਹਨੂੰ ਰਿੰਗ ਕਰਾ ਕੇ ਦੇਤੀ।
ਬਾਬੇ ਦਾ ਕਹਿ ਭੈਣ ਨੂੰ ਤੇ ਨਾਂ ਲਿਖਿਆ ਜਾਊਗਾ।
ਅੱਛਾ।
ਹੋਰ।
ਫੇਰ ਕਰਵਾ ਦੇ ਫਿਰ, ਪੁੱਛਦਾ ਕਿਹਨੂੰ ਆ? ਕਰਵਾ ਦੇ, ਪੁੱਛਦਾ ਕਿਹਨੂੰ, ਨਾਲੇ ਪੁੰਨ ਲੱਗੂਗਾ। ਮੇਰੇ ਤਾਂ ਕਿੰਨੇ ਸਾਲ ਹੋ ਗਏ ਜਿੱਦੇ ਦੀ ਵਿਆਹੀ, ਮੇਰੇ ਤਾਂ ਕੰਨਾਂ 'ਚ ਕਾਂਟੇ ਵੀ ਨਹੀਂ ਹੈਗੇ ਪਾ ਕੇ ਦੇਖੇ ਕਦੇ ਮੈਂ ਤਾਂ।
ਭੂਰੋ ਨੂੰ ਕਰਾਉਣ ਨੂੰ ਫਿਰਦਾ ਸੀ ਭਰਾਵਾ, ਭੂਰੋ ਨੂੰ ਕਾਹਨੂੰ ਕਰਾ ਕੇ ਦੇਣੇ ਆ?
ਬਾਬਾ ਮੈਂ ਤਾਂ ਐ ਸੁਣਿਆ ਸੀ, ਉਹ ਜਿਹੜੀ ਤੁਹਾਡੇ ਕੰਮ ਕਰਨ ਆਉਂਦੀ ਹੁੰਦੀ ਆ ਰਾਣੀ, ਉਹਨੂੰ ਕਰਾ ਕੇ ਦਿੱਤੇ ਨੇ ਰਿੰਗ। ਤੈਂ ਕਰਵਾਏ ਨੇ, ਕਿਸੇ ਨੇ ਹੋਰ ਕਰਵਾ ਕੇ ਦਿੱਤੇ ਨੇ?
ਭਾਈ ਹੋਰ ਕਰਾ ਕੇ ਦੇ ਦਿੱਤੇ ਹੋਣਗੇ ਕਿਸੇ ਨੇ। ਹੁਣ ਮੈਂ ਜੇ ਮੇਰੇ ਘਰੇ ਆਉਂਦੀ ਆ, ਉਹ ਮੈਂ ਹੀ ਕਰਾ ਕੇ ਦੇਊਂਗਾ ਹਰੇਕ ਨੂੰ।
ਊਂ ਐ ਤਾਂ ਗੱਲ ਪੱਕੀ ਆ ਬਾਬਾ, ਤੂੰ ਤਾਂ ਕਾਹਨੂੰ ਇਹੋ ਜਿਹਾ, ਤੇਰੇ ਤੇ ਤਾਂ ਐ ਤਾਂ ਮੈਨੂੰ ਯਕੀਨ ਆ।
ਤੈਨੂੰ ਤਾਂ ਕਰਾ ਕੇ ਦੇ ਦੇਣਾ ਮੈਂ।
ਹੈਂ?
ਹਾਂ।
ਕਰਾ ਦੇ ਫਿਰ, ਟੌਪਸ ਜੇ ਕਰਵਾ ਦੇ, ਨਿੱਕੇ ਨਿੱਕੇ ਅੱਧੇ ਤੋਲੇ ਦੇ ਕਰਵਾ ਦੇ, ਬਹੁਤ ਨੇ।
ਅੱਧੇ ਤੋਲੇ ਦੇ?
ਅੱਧੇ ਤੋਲੇ ਦੇ ਬਹੁਤ ਨੇ।
ਤੜਕੇ ਬਾਅਦ।
ਸਿਉਣਾ ਬਥੇਰਾ ਮਹਿੰਗਾ ਹੋ ਰਿਹਾ ਨਾ ਪੁੱਤ, ਤਾਂ ਲੱਖ ਰੁਪਏ ਨੂੰ ਹੋ ਰਿਹਾ ਸਿਉਣਾ।
ਬੌਲੀਏ।
ਹਾਂ ਬਾਬਾ।
ਅੱਧੇ ਤੋਲੇ ਦੇ ਕਿਉਂ? ਫਿਰ ਤੈਨੂੰ ਤੋਲੇ ਦੇ ਕਰਾ ਕੇ ਦੇਊਂਗਾ ਮੋਰਨੀ ਵਾਲੇ, ਜਿਹੜੇ ਚ ਮੋਰਨੀਆਂ ਹੁੰਦੀਆਂ ਨੇ।
ਹਾਂ।
ਹਾਂ।
ਵੇ ਆਪਣੇ ਤਾਂ ਸਾਰੇ ਪਿੰਡ 'ਚ ਨੀ ਮੋਰਨੀ ਵਾਲੇ ਪਾਏ ਹੋਏ, ਜੇ ਤਾਂ ਮੈਨੂੰ ਮੋਰਨੀ ਵਾਲੇ ਕਰਵਾਤੇ ਨਾ ਬਾਬਾ, ਮੈਂ ਕਹਿੰਦੀ ਮਾਲੋ ਮਾਲ ਹੋ ਜੂ ਮੈਂ ਤਾਂ।
ਮਾਲੋ ਮਾਲ ਹੋ ਜਾਏਗੀ।
ਹੋਰ, ਤੇਰੇ ਵਰਗਾ ਬਾਬਾ ਮੈਨੂੰ ਕਿੱਥੇ ਮਿਲੂਗਾ?
ਮੇਰੇ ਵਰਗਾ ਤੈਨੂੰ ਮਿਲਣਾ ਵੀ ਨਹੀਂ ਬਾਬਾ।
ਨਹੀਂ ਮਿਲਣਾ ਬਾਬਾ।
ਹੋਰ।
ਕਰਵਾ ਦੇ ਫਿਰ।
ਤੜਕੇ ਸੁਨਿਆਰ ਲਵੇ ਵਗ ਚੱਲਾਂਗੇ ਆਪਾਂ, ਕੀ ਕਿਸੇ ਤੋਂ ਲੈਣ ਜਾਣਾ ਕੁਛ।
ਬਾਬਾ ਮੇਰੀ ਗੱਲ ਸੁਣ, ਸੁਨਿਆਰ ਕੋਲ ਤਾਂ ਵਗ ਚੱਲਾਂਗੇ, ਇੱਧਰੋਂ ਤਾਂ ਮੈਂ ਚੜ ਜੂੰਗੀ ਬੱਸ।
ਹਾਂ।
ਤੇ ਤੂੰ ਆ ਜੀਂ ਗੱਡੀ ਲੈ ਕੇ ਪਹਿਲਾਂ।
ਪਰਲੇ ਅੱਡੇ ਚੜ੍ਹਨੀ ਤੂੰ ਮੇਰੇ ਨਾਲ।
ਨਹੀਂ, ਤੇਰੇ ਨਾਲ ਨਹੀਂ ਮੈਂ ਜਾਂਦੀ। ਤੂੰ ਸੁਨਿਆਰ ਦੇ ਜਾ ਕੇ ਬਹਿ ਜੀਂ, ਮਗਰੋਂ ਮੈਂ ਆ ਜੂੰਗੀ ਦੁਕਾਨ ਤੇ।
ਅੱਛਾ।
ਤੇ ਪਸੰਦ ਮੈਂ ਕਰ ਲੂੰਗੀ, ਸੁਨਿਆਰ ਨੂੰ ਵੀ ਪਤਾ ਨਾ ਲੱਗੇ ਵੀ ਤੂੰ ਇਹਨੂੰ ਕਰਵਾ ਕੇ ਦਿੱਤੇ ਨੇ।
ਐਂ ਕਰ ਲਾਂ।
ਹਾਂ।
ਤੂੰ ਐਂ ਕਰੀ ਜਾਈਂ, ਤੂੰ ਕਹਿ ਆ ਦੇਖ ਦੇਖ ਕੇ ਜੇ ਕਹਦੇ ਆ ਸੁਨਿਆਰ ਨੂੰ ਕਹਦੇ ਬਈ ਆਹ ਲੈ ਕੇ ਜਾਊਂਗੀ ਮੈਂ।
ਹਾਂ। ਮੈਂ ਤੈਨੂੰ ਦੱਸ ਦੂੰਗੀ ਕਿਹੋ ਜਿਹੇ ਮੈਨੂੰ ਚਾਹੀਦੇ ਨੇ।
ਤਾਂ ਤੂੰ ਸੁਨਿਆਰ ਨੂੰ ਕਹਦੇ ਆਹ ਬਈ ਲੈ ਕੇ ਜਾਊਂਗੀ ਮੈਂ, ਤੇ ਅੱਜ ਤਾਂ ਮੈਂ ਦੇਖਣੀ ਆਈ ਸੀ।
ਹਾਂ।
ਮੈਂ ਸੁਨਿਆਰ ਨੂੰ ਕਹਿ ਦੂੰ ਬਈ ਇਹ ਮੈਨੂੰ ਦੇ ਯਾਰ, ਇਹ ਤਾਂ ਮੇਰੇ ਪਸੰਦ ਆ ਗਏ।
ਹਾਂ।
ਹੈਂ,
ਤੂੰ ਮੈਨੂੰ ਕਰਵਾ ਕੇ ਦੇ ਦੀਂ। ਮੇਰੀ ਗੱਲ ਸੁਣ, ਨਾਲੇ ਮੈਨੂੰ 5000 ਰੁਪਏ ਦੇ ਦੇ, ਸਾਡੇ ਆਗਾ ਵਿਆਹ।
ਅੱਛਾ।
ਹੈਂ, ਤੇ 5000 ਰੁਪਏ ਦੇ ਦੇ, ਤੇ ਕੱਪੜਾ ਲੀੜਾ ਲਿਆਉਣਾ ਗਾ ਮੈਂ ਤਾਂ ਜਾ ਕੇ।
ਉਹ ਫਿਰ ਨਾਲੇ ਕੱਲ ਨੂੰ ਕੱਪੜਾ ਲੀੜਾ ਲਿਆਈਂ ਤੂੰ।
ਮੈਂ ਤਾਂ ਐਈਂ ਆਈ ਸੀ ਬਹਾਨੇ ਨਾਲ, ਮੈਂ ਕਿਹਾ ਬਾਬਾ ਕੱਲਾ ਹੋਊਗਾ ਖੇਤ, ਮੈਂ ਨਾ ਤਾਂ ਮੈਂ ਥੱਬੀ ਚਰੀ ਦੀ ਵੱਢ ਲਿਆਉਂਗੀ, ਤੇ ਨਾਲੇ ਮੈਂ ਕਿਹਾ ਉਹ ਤੋਂ 5000 ਰੁਪਏ ਪੁੱਛ ਕੇ ਆਉਣੀ ਆ। ਲੈ ਤੂੰ ਤਾਂ ਮੈਨੂੰ ਰੂਹ ਹੀ ਖੁਸ਼ ਕਰਤੀ ਮੇਰੀ, ਹਾਂ ਤੈਨੂੰ ਰਿੰਗ ਕਰਵਾ ਕੇ ਦੇ ਦੂੰਗਾ। ਮੈਂ ਤਾਂ ਬਾਬਾ ਕਦੇ ਸੋਚਿਆ ਵੀ ਨੀ ਤੂੰ ਇੰਨਾ ਇੰਨਾ ਕਰਦਾ ਮੇਰਾ।
ਭੈਣ ਦੇ ਖਸਮ ਦੀ, ਹਜੇ ਵੀ ਤੂੰ ਬਾਬਾ ਕਹੀ ਜਾਂਦੀ ਆ ਮੈਨੂੰ।
ਕਿਉਂ ਬਾਬਾ?
ਹੋਰ ਨਾਲੇ ਰਿੰਗ ਕਰਾ ਕੇ ਦੇਣਾ ਤੈਨੂੰ, ਨਾਲੇ ਬਾਬਾ ਕੋਈ ਜੀ ਚੂ ਨਹੀਂ ਲਾਉਂਦੀ ਨਾਲ ਮਾੜਾ ਮਾੜਾ।
ਵੇ ਬਾਬਾ ਮੇਰੀ ਗੱਲ ਸੁਣ, ਹੁਣ ਤੈਨੂੰ ਜੀ ਤਾਂ ਤਾਂ ਕਹੀਏ ਜੇ ਘਰੇ ਵੀ ਜੀ ਪਾਉਂਦੇ ਹੋਈਏ, ਮੈਂ ਤਾਂ ਉਹਨੂੰ ਬੇ ਤੋਂ ਬਿਨਾਂ ਗੱਲ ਨਹੀਂ ਕਰਦੀ।
ਹਾਂ।
ਹੈਂ?
ਮੈਨੂੰ ਤਾਂ
ਹੁਣ ਤੈਨੂੰ ਬਾਬਾ ਜੀ ਕਹਿ ਦਿੰਦੀ ਆ ਫਿਰ।
ਨਾ ਨਾ, ਜੀ ਪਾਉਣਾ ਪਊ ਭਾਈ ਮੈਨੂੰ ਤਾਂ।
ਚੱਲ ਕੋਈ ਨਾ ਬਾਬਾ ਜੀ, ਬਾਬਾ ਜੀ ਕਹਿ ਦਿੰਦੀ ਆ।
ਨਾ ਨਾ, ਬਾਬਾ ਬੂਬਾ ਜੀ ਨਹੀਂ, ਬਾਬਾ ਜੀ ਤਾਂ ਫਿਰ ਹੁਣ ਸਾਰੀ ਕਹਿੰਦੇ ਨੇ।
ਬਾਬਾ ਹੁਣ ਤੂੰ ਨਾ ਵੱਡਾ ਗਾ ਉਮਰ ਚ, ਹੈਂ, ਹੁਣ ਚਖੇੜਾ ਤੇਰਾ ਨਾਂ ਲੈਣ ਨੂੰ ਜੀ ਨਹੀਂ ਕਰਦਾ।
ਚਕੇੜਾ ਹੀ ਕਹਿ ਦਿਆ ਕਰ ਮੈਨੂੰ ਤਾਂ।
ਚਖੇੜਾ ਕਹਦੇ ਕਰਾਂ?
ਹੋਰ ਚਕੇੜਾ ਹੀ ਕਹਿ ਦਿਆ ਕਰ ਪਿਆਰ ਨਾਲ।
ਚੱਲ।
ਕਹਿ ਚਕੇੜਾ ਪਿਆਰ ਨਾਲ ਹੀ ਕਹਿ ਦਿਆ ਕਰ ਬਸ।
ਚਲ ਚਖੇੜੇ ਬਾਬਾ ਜੀ।
ਹਾਂ।
ਐਂ ਕਹਦੇ ਕਰਾਂ?
ਨਾ ਨਾ, ਕੱਲਾ ਚਕੇੜਾ ਕਿਹਾ ਕਰ।
ਚੱਲ ਚਖੇੜੇ, ਮੇਰੀ ਗੱਲ ਸੁਣ ਵੇ।
ਹੂੰ।
ਤੁਹਾਡੇ ਨਾਲ ਲੱਗ ਰਹੇ ਨੇ ਉੱਥੇ ਨਿੰਬੂ, ਮੈਨੂੰ ਨਿੰਬੂ ਤੋੜ ਕੇ ਦੇਈ, ਮੈਂ ਤਾਂ ਮਿੱਠਾ ਚਾਰ ਪਾਉਣਾਗਾ।
ਉਹ ਤੋੜ ਦੇਵਾਂਗੇ, ਇਹ ਕੱਚੇ ਨੇ ਥੋੜੇ ਜਿਹੇ, 2-4 ਦਿਨਾਂ ਤੱਕ ਪੱਕਣਗੇ।
ਬਈ ਉਹਦੇ ਨੂੰ ਪੂਰੇ ਵਰਗੇ ਤੋੜ ਕੇ ਲੈ ਜਾਣਗੇ, ਰਾਣੀ ਵਰਗੀਆਂ। ਮੈਨੂੰ ਕਿੱਥੇ ਦੇਂਗਾ ਮੁੜ ਕੇ ਤੂੰ?
ਉਹ ਤੈਨੂੰ ਮੈਂ ਮਾਨਸਾ ਦਵਾ ਲਿਆਉਂ, ਭੈਣ ਚੋਦ ਦੇ 20 ਰੁਪਏ ਕਿਲੋ ਨਿੰਬੂ ਨਾ।
ਲੈ ਦੇਖ ਲੈ, ਮੈਨੂੰ ਤਾਂ ਮੁੱਲ ਵਾਲੇ ਖਵਾਏਂਗਾ ਤੇ ਉਹਨਾਂ ਨੂੰ ਤੂੰ ਆਪਦੇ ਘਰ ਦੇ ਮਰੋਖ ਦੇਂਗਾ।
ਉਹ ਮੈਂ ਤੋੜ ਤੜਕੇ ਜਦੋਂ ਉਧਰ ਜੰਗਲ ਪਾਣੀ ਆਉਣਾ ਹੁੰਦਾ ਨਾ, ਉਦੋਂ ਕਿਰੇ ਕਿਰੇ।
ਹਾਂ। ਮੈਂ ਟੱਟੀ ਟੁੱਟੀ ਵਾਲਾ ਹੱਥ ਨਾ ਲਾ ਦੀ ਉਹਨਾਂ ਨੂੰ, ਮੈਂ ਨਹੀਂ ਫਿਰ ਪਾਉਂਦੀ ਚਾਰ ਚੂਰ।
ਉਹ ਟੱਟੀ ਵਾਲੇ ਹੱਥ ਤਾਂ ਮੈਂ ਇਹਦੇ ਰੇਤੇ ਨਾਲ ਰਗੜ ਕੇ ਫੇਰ।
ਨਹੀਂ ਨਹੀਂ, ਮੈਂ ਤਾਂ ਆਪ ਹੀ ਤੋੜ ਕੇ ਲੈ ਕੇ ਜਾਊਂਗੀ ਆ ਕੇ।
ਚੱਲ ਫਿਰ ਦੁਪਹਿਰੇ ਅੱਜ ਕੱਲ ਨੂੰ ਲੈ ਜੀ ਤੋੜ ਕੇ।
ਹਾਂ, ਕੱਲ ਨੂੰ ਲੈ ਜਾਊਂਗੀ ਤੋੜ ਕੇ।
ਹੈਂ?
ਮੇਰੀ ਗੱਲ ਸੁਣ, ਮੈਂ ਤਾਂ 5000 ਰੁਪਇਆ ਲੈ ਜਾਊਂਗੀ ਹੈ, ਤੇ ਨਾਲੇ ਮੈਂ ਲੈ ਜਾਊਂਗੀ ਨਿੰਬੂ ਤੋੜ ਕੇ।
ਹੂੰ। ਉਹ 5000 ਰੁਪਇਆ ਦਾ ਤੂੰ ਮਾਨਸਾ ਹੀ ਲੈ ਲਈ, ਕੱਲ ਨੂੰ ਬੈਂਕ ਚੋਂ ਕਢਾਉਣਾ, ਉੱਥੇ ਹੀ ਤੈਨੂੰ ਕਢਾ ਕੇ ਦੇਊਂਗਾ।
ਬੇ ਮਰਨਿਆ, ਹਜੇ ਪਹਿਲੀ ਵਾਰ ਸ਼ੁਰੂਆਤ ਹੋਈ ਆ ਗੱਲ ਨੂੰ ਹੈ, ਪਹਿਲੀ ਵਾਰ ਗੱਲ ਕਰਾਂਗੇ, ਪਹਿਲੀ ਵਾਰ ਕੁਛ ਮੈਨੂੰ ਲੈ ਕੇ ਦੇਂਗਾ, ਪਹਿਲੀ ਵਾਰੀ ਤੂੰ ਹਾਹਾਕਾਰ ਮਚਾ ਦੇਂਗਾ ਪਿੰਡ ਦੇ ਵਿੱਚ।
ਉਹ ਬੈਂਕ 'ਚ ਤਾਂ ਮੈਂ ਜਾਊਂ, ਤੂੰ ਤਾਂ ਨਹੀਂ ਜਾਂਦੀ।
ਬੇ ਮੈਂ ਤਾਂ ਨਹੀਂ ਜਾਂਦੀ, ਤੈਨੂੰ ਪਤਾ ਨਹੀਂ ਪਿੰਡ ਦੇ ਫਿਰਦੇ ਹੁੰਦੇ ਨੇ ਮਾਨਸਾ ਸਾਰੇ।
ਉਹ ਤੂੰ ਉੱਧਰ ਬਹਿ ਜੀ ਪਰਾਂ ਹੋਟਲ 'ਚ ਕਿਸੇ 'ਚ, ਸਮੋਸਾ ਖਾ ਲਈ ਇਹਨੇ 2 ਮਿੰਟ।
ਚੱਲ ਚੰਗਾ।
ਹੋਰ।
ਮੇਰੀ ਗੱਲ ਸੁਣ ਤੇ ਮੈਨੂੰ ਚਰੀ ਦੀ ਪੰਡ ਵਢਾ ਦੇ। ਮੇਰੀ ਗੱਲ ਸੁਣ ਲੈ, ਜੇ ਮੇਰੇ ਨਾਲ ਗੱਲ ਕਰਨੀ ਆ, ਇੱਥੇ ਕੋਈ ਤੀਵੀਂ ਨਹੀਂ ਆਉਣੀ ਚਾਹੀਦੀ ਹੋਰ।
ਹੋਰ ਨਹੀਂ ਆਉਂਦੀ ਇੱਥੇ ਫਿਰ।
ਹਾਂ, ਤੂੰ ਸਾਰਾ ਦਿਨ ਤੀਵੀਆਂ ਦੀ ਮਾਰਤੀ ਬੈਠਾ ਰਹਿਣਾ, ਮੈਨੂੰ ਪਤਾ।
ਆਹ ਡੇਕ ਵੀ ਸਾਂਗੀ।
ਹਾਂ।
ਚੱਕ ਲਿਆਵਾਂਗੇ ਮੰਜਾ ਵਧੀਆ।
ਹਾਂ।
ਤੇ ਲਾ ਕੇ ਇੱਥੋਂ ਲਾਈਟ ਵਾਲੀ ਤਾਰ ਉਹ ਮੋਟਰ ਤੋਂ ਚੰਗਾ ਇੱਥੇ ਐਨ ਬਣਾ ਦਾਂਗੇ ਡੈਕ ਡੁੱਕ ਲਾ ਕੇ, ਸੜ ਬਾਹਰ ਬਣਾ ਦੋ ਇੱਥੇ ਗਾਜਰਾਂ, ਮੂਲੀਆਂ, ਧਨੀਆ।
ਬੇ ਗਾਜਰਾਂ ਮੂਲੀਆਂ ਤਾਂ ਅੱਜ ਕੱਲ੍ਹ ਮਰਨਾ ਕਿਸੇ ਪਾਸੇ ਹੋਰ ਹੀ ਗੱਲ ਪਲਟਾਤੀ। ਮੈਂ ਤੈਨੂੰ ਐਂ ਆਖੀ ਜਾਂਦੀ ਆ ਵੀ ਜੇ ਮੇਰੇ ਨਾਲ ਗੱਲ ਕਰਨੀ ਹੈ, ਇੱਥੇ ਤੀਵੀਂ ਕੋਈ ਹੋਰ ਨਹੀਂ ਆਉਣੀ ਚਾਹੀਦੀ ਰਾਣੀ ਵਰਗੀ ਹੋਰ।
ਕੋਈ ਨਹੀਂ ਆਉਂਦੀ ਇੱਥੇ, ਮੈਂ ਕਿਹਾ ਮੈਂ ਨਿਗਾਹ ਰੱਖਿਆ ਕਰੂੰ।
ਹਾਂ।
ਫੇਰ ਤਾਂ ਤੂੰ ਘਰ ਤੇਰਾ ਨੇੜੇ ਆ, ਇੱਥੋਂ ਉਹਦੀ ਆ ਗਈ ਬੋਚ ਕੇ।
ਮੇਰੀ ਗੱਲ ਸੁਣ ਲੈ, ਤੂੰ ਤਾਂ ਐਂ ਦੇਖੀ ਜਾਣਾ ਵੀ ਕਿਹੜੀ ਤੀਵੀਂ ਕਿੱਧਰ ਨੂੰ ਜਾਂਦੀ ਹੈ, ਸੈਂਤ ਨਾਲ ਹੀ ਕਹਿ ਦਿੰਦਾ ਐ ਉਰਾਂ ਆ ਜਾ।
ਉਹ ਉੱਥੋਂ ਦੀਂਦਾ ਸਾਰਾ ਕੁਛ, ਉਹ ਆਪਣੀ ਟੈਂਕੀ ਕੋਲੋਂ ਇੱਥੇ ਆ ਬੰਦਾ ਪਿਆ ਦੀਂਦਾ ਲੈ, ਉਹ ਉੱਥੋਂ ਖੜ ਕੇ ਦੇਖ ਲਿਆ ਕਰੀਂ।
ਹਾਂ। ਤੈਨੂੰ ਦੇਖ ਲਿਆ ਕਰੀ ਖੜ ਕੇ।
ਲੈ ਹੋਰ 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 ਦੇਖਿਆ ਕਰੀਂ ਕਿਸੇ ਨੂੰ ਖੜ ਕੇ।
ਵੇ ਆਏ ਨੀ ਮੈਂ ਕਹਿੰਦੀ ਵੇ ਮਰਨੇ ਹੱਥ ਦੇ ਵਿੱਚ ਕੁਛ ਹੋਰ ਹੀ ਨਿਕਲ ਜਾਂਦਾ।
ਹਾਂ।
ਦੇਖਿਆ ਤੈਨੂੰ ਕਰੂੰਗੀ।
ਹਾਂ।
ਮੈਂ ਇੱਥੇ ਆਈ ਜਾਇਆ ਕਰੂੰਗੀ ਦੁਪਹਿਰੇ, ਲਵੇ ਤਾਂ ਹੈਗੀ ਆ ਤੇਰੇ।
ਲਵੇ ਤਾਂ ਹੈਗੀ ਆ, ਉਹ ਉੱਥੋਂ ਭੈਣ ਤੋਂ ਐਡੀ ਦੂਰੋਂ ਬੰਦਾ
ਹਾਂ। ਬਹਾਨੇ ਬਹੂਨੇ ਨਾਲ ਨਾਲੇ ਕੱਪੜੇ ਕੁੱਪੜੇ ਧੋਣ ਦੇ ਬਹਾਨੇ ਜਾਂ ਕੋਈ ਮੋਟਰ ਮੋਟਰ ਚਲਾ ਦਿਆ ਕਰੀ, ਬਹਿ ਜਾਣਾ।
ਹਾਂ।
ਕੱਪੜੇ ਕੁੱਪੜੇ ਧੋਣ ਦੇ ਬਹਾਨੇ ਆ ਜਾ ਕਰੂੰ।
ਕੱਪੜੇ ਦਾ ਹੁਣ ਮੋਟਰ ਤਾਂ ਚੱਲਦੀ ਰਹਿੰਦੀ ਆ, ਨੀਵਾਂ ਕਰਤਾ ਵਾਹਣ, ਉਹ ਮੋਟਰ ਚੱਲਿਆ ਕਰੂਗੀ।
ਆ ਕਰਚੇ ਕੁਰਚੇ ਜੀ ਵਢਾਏ ਵੇ ਤੇ ਅੱਗ ਉੱਗ ਲਾਏਗਾ, ਅੱਗ ਨਾ ਲਾ ਦੀ ਐਤਕੀ।
ਅੱਗ ਦੇਖਾਂਗੇ।
ਹਾਂ ਲੈ ਕਹਿ ਰੱਖਿਆ, ਐਲਾਨ ਕਰ ਰੱਖਿਆ ਵੀ ਅੱਗ ਨੀ ਲਾਉਣੀ ਪਰਾਲੀ ਨੂੰ।
ਉਹ ਇੰਨੀ ਕੁ ਦਾ ਕੁਛ ਨਹੀਂ ਹੁੰਦਾ।
ਬੇ ਮਰਨਾ ਸਾਰੀ ਕੋਈ ਪਈ ਐ ਮਚਾਉਣ ਵਾਲੀ।
ਫਿਰ ਵੱਢਦੀ ਨੂੰ ਉੱਤੋਂ ਨਾ ਕੇ।
ਬੇ ਜੇ ਗੱਠਾਂ ਜਿਹੀਆਂ ਬਣਾਏਗਾ, ਮੈਨੂੰ ਗੱਠਾਂ ਹੀ ਦੇ ਦੀ ਵੇ।
ਲੈ ਜੀ, ਕੀ ਕਰੇਂਗੀ?
ਹੋਰ ਉਹਦੇ ਮੂਹਰੇ ਲਾਉਣੇ ਨੇਗੇ, ਪੱਲੀ ਲਾਉਣੀ ਪਊਗੀ, ਨਹੀਂ ਮੈਨੂੰ ਪੱਲੀ ਹੈ ਨੀ ਗੀ, ਤੇ ਗੱਠਾਂ ਜੀ ਉਹਦੇ ਮੂਹਰੇ ਲਾ ਦੂੰਗੀ, ਬਾਹਰ ਦੇ ਮੂਹਰੇ, ਪਸ਼ੂਆਂ ਨੂੰ ਨਿੱਘ ਰਹੂਗੀ। ਹੈਂ?
ਲੈ ਜੀ, ਉਹ ਤਾਂ ਗੱਠਾਂ ਹੀ ਆ ਤਾਂ ਬਣਾਈਆਂ ਜਿੱਦੇ, ਹੁਣ ਹਜੇ ਕੀ ਪਤਾ ਕਦੋਂ ਬਣਾਉਣਗੀਆਂ ਗੱਠਾਂ ਜੀਆਂ।
ਕਦੋਂ ਆਉਣਗੇ ਗੱਠਾਂ ਜੀ ਬਣਾਉਣ ਵਾਲੇ?
ਉਹ ਤਾਂ ਹੁਣ ਕੀ ਪਤਾ ਕਦੋਂ ਆਉਣਗੇ, ਹਜੇ ਤਾਂ ਵੱਢੇ ਵੀ ਨਹੀਂ, ਜਦੋਂ ਗੱਠਾਂ ਫਿਰ ਦੇਖੋ ਕਦੋਂ ਬਣਨਗੀਆਂ ਇਹਦੀਆਂ।
ਲੈ, ਵੱਢੇ ਤਾਂ ਪਏ ਨੇ ਬਹਿ ਜਾਣੇ, ਇਹਦੇ ਉੱਤੇ ਕਿਹੜਾ ਜੀਰੀ ਲੱਗੀ ਹੋਈ ਆ ਹੁਣ?
ਉਹ ਜੀਰੀ ਹਜੇ ਭੈਣ ਦੇ ਖਤਮ ਜਦੋਂ ਹਜੇ ਘਰ 'ਚ ਵੱਢ ਕੇ ਫੇਰ ਬਣਨਗੀਆਂ ਗੱਠਾਂ ਜੀਆਂ।
ਚੱਲ ਠੀਕ ਆ ਵੀ ਤੂੰ ਨੀ ਗੱਲ ਤੇ ਪੈਰ ਤੇ ਪਾਣੀ ਪੈਣ ਦਿੰਦਾ ਹੁੰਦਾ।
ਚੱਲ ਤੂੰ ਚਰੀ ਦਾ ਥੱਬਾ ਲੈ ਜਾ ਵੱਢ ਕੇ ਤੇ ਫੇਰ ਤੂੰ ਉਹ ਕਰ ਲਈ।
ਠੀਕ। ਠੀਕ ਆ, ਠੀਕ। ਮੇਰੀ ਗੱਲ ਸੁਣ ਬਾਬਾ, ਇੱਥੇ ਪਾ ਲਾ ਸੋਹਣਾ ਜਿਹਾ ਕਮਰਾ। ਜਦੋਂ ਮੈਂ ਆਉਣ ਜਾਣ ਲੱਗ ਗਈ, ਮੈਂ ਨੀ ਖਹਿੜਾ ਛੱਡਦੀ ਫਿਰ ਤੇਰਾ।
ਕਮਰਾ ਦਾ ਭਾਈ ਫਿਰ ਇੱਥੇ ਨਿਉਆਂ ਕੱਢ ਲਾਂਗੇ ਆਪਾਂ, 2000 ਇੱਟ ਡਿਗਾ ਲਾਨੇ ਆ।
ਹੋਰ।
ਤੇ ਵਧੀਆ ਜਿਹਾ ਕਮਰਾ ਪਾ ਲਾਨੇ ਆ ਆਵਾ ਮੌਰ ਨਾਲ, ਅੰਦਰ ਸਮਾਨ ਥੱਲਾ।
ਵਧੀਆ ਜਿਹਾ ਕਮਰਾ ਪਾ ਲੈ ਇੱਥੇ। ਮੇਰੀ ਗੱਲ ਸੁਣ, ਤੂੰ ਘਰੇ ਜਾਈ ਨਾ ਕਰ।
ਦਾਤੀ ਪੱਲੀ ਰੱਖ ਲਾਂਗੇ ਨਾਲੇ ਵਿੱਚ ਦਾਤੀ ਪੱਲੀ।
ਹਾਂ, ਇੱਥੇ ਹੀ ਰੱਖ ਦੀ।
ਬੋਰੀ ਬੋਰੀਆਂ ਸਮਾਨ ਸਮੂਨ ਅੰਦਰ ਰੱਖਿਆ ਜਾਊ।
ਮੇਰੀ ਗੱਲ ਸੁਣ, ਜੇ ਕੋਈ ਚੀਜ਼ ਲੈ ਕੇ ਜਾਣੀ ਹੋਇਆ ਕਰੂ ਇੱਥੋਂ, ਮੈਨੂੰ ਸੌਖੀ ਹੋ ਜਾਇਆ ਕਰੂ ਚੱਕਣੀ।
ਹੋਰ।
ਹਾਂ।
ਕੋਠਾ ਤਾਂ ਜ਼ਰੂਰੀ ਆ ਫਿਰ ਇਹ ਕੰਮ ਬਾਰੇ।
ਹੋਰ ਹੁਣ ਤੂੰ ਇੱਥੇ ਕੋਠਾ ਪਾ ਲਈ।
ਹੈਂ? ਕਿਉਂ ਗਾਜਰਾਂ ਗੂਜਰਾਂ ਪੱਟ ਕੇ ਅੰਦਰ ਰੱਖ ਦਿਆ ਕਰੂੰਗਾ ਮੈਂ।
ਆਹੋ।
ਧਨੀਆ ਧੁਨੀਆ ਤੋੜ ਕੇ ਅੰਦਰ ਰੱਖ ਦਿਆ ਕਰੂੰਗਾ।
ਉਹ ਦੇਖ ਮੁਰਗੇ ਦੇ ਫੰਗ ਜੇ ਕਿਵੇਂ ਪਏ ਨੇ, ਮੀਟ ਮੂਟ ਬਣਾਇਆ ਸੀ ਵੀ? ਕਿੱਥੇ ਬਣਾਇਆ ਤੈਂ ਮੀਟ ਮੂਟ?
ਉਹ ਕੋਈ ਕੁੱਤਾ ਖਾ ਗਿਆ ਹੋਊ ਭਾਈ ਮੀਟ, ਮੈਂ ਕਾਹਨੂੰ ਬਣਾਇਆ ਕੁੱਤਾ।
ਹੈਗੇ ਤਾਂ ਇਹ ਮੁਰਗੇ ਦੇ ਫੰਗ ਜੇ ਨਵੇਂ।
ਉਹ ਕੋਈ ਕੁੱਤਾ ਚੱਕ ਲਿਆ ਹੋਊ ਮੁਰਗਾ।
ਕੋਈ ਪਤਾ ਨਹੀਂ ਤੇਰਾ ਤਾਂ, ਇਹੋ ਜਿਹੇ ਹੀ ਆ ਬਹਿ ਜਾਣਿਆ। ਲੈ ਮੈਂ ਚਰੀ ਦੀ ਪੰਡ ਵਢਾ ਦੇ ਮੈਨੂੰ।
ਮੈਂ ਤਾਂ ਫਿਰ ਜਿੱਦੇ ਖਾਧਾ ਮੁਰਗੀ ਦਾ ਮੀਟ ਖਾਨਾ ਹੁੰਦਾ, ਮੁਰਗਾ ਮਰਗਾ ਨਹੀਂ ਮੈਂ ਖਾਂਦਾ।
ਮੁਰਗੀਆਂ ਖਾਨਾ ਹੈ?
ਹਾਂ, ਮੁਰਗੀ ਦਾ ਮੀਟ 'ਚ ਜਾਨ ਵੱਧ ਹੁੰਦੀ ਹੈ ਕਹਿੰਦੇ।
ਵੇ ਮਰਨਾ, ਮੈਨੂੰ ਪਤਾ ਤੂੰ ਜਿੱਥੇ ਬੋਲਦਾ। ਹਾਂ।
ਉਹ ਜਾਨ ਵੱਧ ਹੁੰਦੀ ਹੈ ਉਹਨਾਂ 'ਚ।
ਆਹੋ। ਚੱਲ ਮੇਰੀ ਗੱਲ ਸੁਣ, ਮੈਂ ਇੱਥੋਂ ਥੱਬੀ ਹਰੇ ਦੀ ਵੱਢ ਕੇ ਰੱਖ ਜਾਨੀ ਆ ਤੇ ਚੱਕ ਕੇ ਤਾਂ ਲੈ ਆਏਗਾ ਜਦੋਂ ਟਰੈਕਟਰ ਲੈ ਕੇ ਆਏਗਾ।
ਚੱਕ ਕੇ ਤਾਂ ਲਿਆਉਂਗਾ ਮੈਂ, ਹਜੇ ਇੱਥੇ ਜਿੰਦਰਾ ਜੁੰਦਰਾ ਜਿਹਾ ਲਾਉਣ ਆਉਣਾ, ਮੁੰਡਾ ਆਊਗਾ।
ਅੱਛਾ।
ਜਿੰਦਰਾ ਜਿਹਾ ਲਵਾ ਕੇ ਇੱਥੇ ਗਾਜਰਾਂ ਦੀਆਂ ਕਿਆਰੀਆਂ ਜਿਹੀਆਂ ਬਣਵਾਉਣੀਆਂ।
ਹੁਣ ਕਿਹੜਾ ਮੁੰਡਾ ਆਊਗਾ ਹੋਰ?
ਆਏ ਹੁਣ ਮੁੜ ਤਾਂ ਗਿਆ ਆ ਕੇ ਮੁੰਡਾ ਦੇਖ ਕੇ।
ਵੇ ਹਾਂ, ਗੱਲ ਪੱਕੀ ਐ, ਲੈ ਤੇ ਤਾਂ ਇਹ ਵੀ ਸਿਖਾਏ ਹੋਏ ਨੇ ਨਾ, ਦੇਖ ਕੇ ਉਹਦੀ ਮੁੜ ਗਏ, ਬਾਬਾ ਕਿਸੇ ਤੀਵੀਂ ਕੋਲੇ ਬੈਠਾ।
ਆਖਿਆ ਇਹਨਾਂ ਨੂੰ, ਸਾਲਿਓ ਜ਼ਮੀਨ ਆ ਨਾ ਕਿਸੇ ਦੇ ਹੋਰ ਨਾਂ ਲਵਾ ਦੂੰ।
ਹਾਂ, ਉਹਦੀ ਮੁੜ ਗਿਆ, ਦੇਖ ਲੈ ਹਨਾ। ਐਂ ਤਾਂ ਬਥੇਰੇ ਸਿਆਣੇ ਜਵਾਕ ਜੇ ਤੁਹਾਡੇ ਹਨਾ।
ਆਖਿਆ ਉਹਦੀ ਪੁੱਠਾ ਲਾ ਦੂੰ ਕਿਤੇ ਹੋਰ।
ਹੋਰ ਨਹੀਂ, ਜੇ ਕੋਈ ਹੋਰ ਹੁੰਦਾ ਨਾ, ਅਗਲਾ ਬੇਇੱਜ਼ਤੀ ਕਰ ਦਿੰਦਾ ਵੀ ਭਾਈ ਤੂੰ ਸਾਡੇ ਬੁੜੇ ਕੋਲੇ ਕੀ ਕਰਦੀ ਇੱਥੇ ਬੈਠੀ ਹਨਾ।
ਹਾਂ, ਇਹਨਾਂ ਨੂੰ ਆਖਿਆ ਵੀ ਤੁਸੀਂ ਕੁਛ ਮਰਜ਼ੀ ਕਰੋ, ਮੈਂ ਕੁਛ ਮਰਜ਼ੀ ਕਰਾਂ।
ਬੂ ਮੈਂ ਮਰ ਜਾ, ਇੱਕ ਪੜਦਾ ਹੋ ਰਿਹਾ ਬਾਬਾ ਤੁਹਾਡਾ ਸਾਰਿਆਂ ਦਾ।
ਫਿਰ ਇਹ ਕਿਹੜਾ ਭਈ ਆਏ ਆ ਫਿਰ, ਇਹ ਤਾਂ ਚੱਲ ਵਿਆਹੇ ਬੂਹੇ ਨੇਗੇ।
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਹੈਂ, ਮੈਂ ਤਾਂ ਹੁਣ ਕਿਹਾ ਹੋਇਆ ਇਹਨਾਂ ਨੂੰ ਵੀ ਭਾਈ ਮੈਨੂੰ ਕੁਛ ਮਰਜ਼ੀ ਕਰੀ ਜਾਵਾਂ, ਮੈਂ ਕਿਸੇ ਨੂੰ ਪੈਸਾ ਦੇਵਾਂ, ਕਿਸੇ ਤੋਂ ਲਵਾਂ, ਤੁਸੀਂ ਵਿੱਚ ਨਹੀਂ ਬੋਲਣਾ।
ਹਾਂ, ਲੈਣਾ ਦੇਣਾ ਤਾਂ ਬਾਬਾ ਚੱਲਦਾ ਹੀ ਰਹਿੰਦਾ ਹੈ। ਚੱਲ ਮੇਰੀ ਗੱਲ ਸੁਣ। ਲੈ।
ਲੈ ਗਈ 20,000 ਰੁਪਿਆ।
ਹਾਂ।
ਇਹਨਾਂ ਦੇ ਸਾਹਮਣੇ ਦਿੱਤਾ ਸੀ ਨਾਲੇ।
ਅੱਛਾ।
10,000 ਕੇਰਾਂ ਮੋੜ ਗਈ ਵਿਚਾਰੀ।
ਹਾਂ।
10 ਕੇਰਾਂ ਮੋੜ ਗਈ।
ਹਾਂ।
ਇਹ ਕਹਿੰਦਾ ਕਿ ਮੋੜ ਕੇ ਨਹੀਂ ਗਈ ਉਹ ਤਾਂ, ਤੂੰ ਤਾਂ ਭੂਰੂ ਨੂੰ ਪੈਸੇ ਖਵਾਤੇ।
ਆਏ ਆ ਬਾਬਾ, ਜਵਾਕਾਂ ਮਸ਼ਹੂਰ ਮੱਤਾਂ ਗਈ।
ਹਾਂ।
ਮੇਰੀ ਗੱਲ ਸੁਣ ਲੈ।
ਫੇਰ ਮੈਂ ਇੱਕ ਦਿਨ ਇਹਨੂੰ ਆਖਿਆ, ਮੈਂ ਕਿਹਾ ਇਹ ਖੂੰਜੇ ਨਾਲ ਲੱਗਿਆ ਬੈਠਾ ਸੀ।
ਹਾਂ।
ਮਹਾ ਮੀਂਹ ਜਿਹਾ ਪੈਂਦਾ ਸੀ ਉੱਤੇ।
ਹਾਂ।
ਮਹਾ ਜਦੋਂ ਤੂੰ ਉੱਥੇ ਮੀਂਹ ਜਿਹਾ ਪੈਂਦਾ ਸੀ, ਉਹ ਆਪਣੇ ਘਰੇ ਭੂਰੂ ਆਈ ਸੀ? ਕਹਿੰਦਾ ਹਾਂ ਆਈ ਸੀ।
ਹਾਂ।
ਮੈਂ ਉੱਥੇ ਕੀ ਦੇ ਕੇ ਗਈ ਸੀ ਉਹ? ਕਹਿੰਦਾ ਮੈਨੂੰ ਤਾਂ ਪੈਸੇ ਦੇ ਕੇ ਗਈ ਸੀ। ਮੈਂ ਕਿਹਾ ਕਿੰਨੇ? ਕਹਿੰਦਾ 20,000 ਰੁਪਈਆ। ਮੈਂ ਕਿਹਾ ਮੇਰੇ ਸਾਲੇ ਦੇ ਦੋ ਤਿੰਨ ਮਾਰੂ ਡਾਂਗਾਂ, ਹੁਣ ਕਿੱਧਰੋਂ ਤੇਰੇ ਯਾਦ ਆ ਗਿਆ?
ਹਾਂ ਲੈ ਬਾਬਾ, ਮੇਰੀ ਗੱਲ ਸੁਣ, ਤੇਰੇ ਤਾਂ ਗੱਲੇ ਨੀ ਮੁੱਕਣੇ, ਤੂੰ ਤਾਂ ਬੈਠਾ ਨਾ ਹੁੰਦਾ ਤੈਨੂੰ ਤਾਂ ਰੌਣਕ ਲੱਗੀ ਰਹਿੰਦੀ ਜੇ ਤੀਵੀਂ ਆ ਕੇ ਬਹਿ ਜੇ। ਮੇਰੀ ਗੱਲ ਸੁਣ ਲੈ, ਮੈਂ ਚਰੀ ਦੀ ਪੰਡ ਵੱਢਦੀ ਹੈਗੀ ਤੇ ਚੱਲ ਮੈਂ ਜਾਨੀ ਕਿਤੇ, ਆਉਂਦਾ ਹੋਇਆ ਚੱਕ ਲਈ ਚੰਗਾ।
ਐਂ ਕਰੀ, ਗੰਨਾ ਨਾ ਪੱਟ ਲਈ, ਉੱਥੋਂ ਲੰਘ ਜਾਂਦੀ ਆਂਦੀ ਕਿਤੇ।
ਕਿੱਥੇ ਲੱਗ ਰਹੇ ਨੇ ਬਾਬਾ ਗੰਨੇ?
ਉਹ ਸਾਹਮਣੇ ਲੱਗ ਰਹੇ ਨੇ।
ਤੂੰ ਮੇਰੀ ਗੱਲ ਸੁਣ, ਤੂੰ ਮੂਹਰੇ ਮੂਹਰੇ ਜਾ ਕੇ ਨਾ ਗੰਨਾ ਤੋੜ।
ਗੰਨਾ ਉਹਦੇ ਲਾਏ ਹੋਏ ਨੂੰ, ਉਹ ਤੋੜ ਨਹੀਂ ਦਿੰਦਾ, ਜਵਾਕ ਜਾ ਬੜਾ ਖਰਾਬ ਆ।
ਤੂੰ ਤੁਰ ਤਾਂ ਸਹੀ, ਤੂੰ ਤੋੜ ਕੇ ਰੱਖ ਲਈ, ਜੇ ਤਾਂ ਉਹ ਹੋਇਆ ਫਿਰ ਨਾ ਤੋੜੀ ਚੰਗਾ।
ਨਾ ਨਾ, ਉਹ ਖਰਾਬ ਆ ਭਾਈ, ਗੰਨਾ ਨਾ ਛੇੜ ਦੇ ਉਹਦਾ ਕਹੇ।
ਨਹੀਂ ਛੇੜਦੀ, ਨਹੀਂ ਛੇੜਦੀ, ਚੰਗਾ। ਮੈਂ ਚੰਗਾ ਚਰੀ ਵੱਢ ਲੈ ਚੰਗਾ।
ਮੇਰੀ ਗਾਲਾਂ ਲਵਾ ਦੇ।
1000 ਰੁਪਏ ਦੇ ਦੀ।
ਲੈ ਜੀ ਮੈਂ ਕਿਹਾ।
ਹਾਂ, ਕਹੇ ਜਵਾਬ ਦੇ ਦੇ। ਹੁਣ ਤੇਰੇ ਕੰਮ ਵੀ ਦੇਖ ਲਾ, ਮੈਂ ਉਹਦੀ ਆ ਜਾਨੀ ਆ।
ਲੈ ਜੀ, ਤੈਨੂੰ ਤੋੜ ਕੇ ਜਵਾਬ ਆ 5000।
ਹਾਂ, ਤੂੰ ਐਂ ਦੇਖ ਲੈ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦੀ, ਮੈਨੂੰ ਕੋਈ ਦੇਖ ਲੂਗਾ।
ਨਾ ਨਾ, ਲੈ ਜੀ।
ਹਾਂ।
ਚਰੀ ਦੀ ਪੰਡ ਮੈਂ ਚੱਕ ਲਿਆਊਂ ਤੇਰੀ ਹੱਥੋਂ।
ਚਰੀ ਦੀ ਪੰਡ ਆਪ ਹੀ ਚੱਕ ਲਈ, ਟਰੈਕਟਰ ਤੇ ਚੱਕ ਲਈ ਚੰਗਾ। ਸਾਡੇ ਇੱਕ ਨਾ ਮਸ਼ੀਨ ਖਰਾਬ ਹੋ ਰਹੀ ਹੈ, ਮੈਂ ਟੋਕਾ ਕਰ ਦੇ, ਮੈਂ ਕੱਟਾ ਕਟਾਇਆ ਲੈ ਜੂੰਗੀ।
ਕੀ ਲੋਡ ਕਰਿਆ ਫਿਰ ਮੈਂ?
ਤੂੰ ਕਿੱਥੇ ਲੋਡ ਕਰ ਦੇਂਗਾ, ਸਾਰੀ ਚੀਜ਼ ਦਾ ਮਕੈਨਿਕ ਬਣ ਜਾਨਾ।
ਮੈਂ ਤਾਂ ਮਸ਼ੀਨਾਂ ਲੋਡ ਕਰਦਾ ਗਾ।
ਤੂੰ ਤਾਂ ਬਾਹਲੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਲੋਡ ਕਰਦਾ, ਆ ਜਾ ਛੇਤੀ।
ਕੰਮ ਕਰਦਾ ਰਿਹਾ ਮੈਂ ਮਸ਼ੀਨਾਂ ਦਾ।
ਵੇ ਆ ਜਾ ਮਰਨੇ, ਉੱਥੇ ਹੀ ਬ੍ਰੇਕ ਲਾ ਕੇ ਖੜ ਜਾਨਾ। ਆ ਜਾ।
ਉਹ ਹੁਣ ਬੁੜੇ ਹੋ ਗਏ।
ਆ ਜਾ ਬਾਬਾ, ਮੇਰੀ ਗੱਲ ਸੁਣ ਲੈ, ਆ ਕਰਚਿਆਂ ਕੁਰਚਿਆਂ ਨੂੰ ਅੱਗ ਨਾ ਲਾ ਦੀ, ਕਿਤੇ ਹੋਰ ਭਾਂਡਾ ਖੜਾ ਕਰ ਲੈ।
ਉਹ ਆਪਾਂ ਨੂੰ ਕੋਈ ਨਹੀਂ ਬੁਲਾਉਂਦਾ ਭਾਈ।
ਬੁਲਾਉਂਦਾ ਤਾਂ ਕਿਉਂ ਨਹੀਂ, ਉਹੀ ਗੱਲ ਆ, ਮੱਚਦੀ ਅੱਗ 'ਚ ਕੋਈ ਨਹੀਂ ਖੜਦਾ। ਹੁਣ ਐਲਾਨ ਕਰਤਾ ਵੀ ਕਰਚੇ ਨਹੀਂ ਵੱਢਣੇ, ਅੱਗ ਨਹੀਂ ਲਾਉਣੀ ਇਹਨਾਂ ਨੂੰ।
ਉਹ ਭਾਈ ਅੱਗ ਤਾਂ ਮਾੜੀ ਗੱਲ ਆ ਲੋਕਾਂ ਨੂੰ।
ਹਾਂ, ਪ੍ਰਦੂਸ਼ਣ ਨਾਲ ਨਾ ਬਿਮਾਰੀਆਂ ਲੱਗਦੀਆਂ ਨੇ ਸੋ।
ਹੋਰ ਅੱਗ ਤਾਂ ਭਾਈ ਫਿਰ ਐਂ ਅੱਗ ਤੋਂ ਹੁਣ ਸਰਦਾ ਵੀ ਨਹੀਂ ਭਾਈ, ਅੱਗ ਲਾਏ ਬਿਨਾਂ। ਜੇ ਕੋਲ ਹੁਣ ਸਮਾਨ ਇੱਟਾਂ ਉੱਟਾਂ ਹੈਗਾ, ਉਹਦੇ ਨਾਲ ਵਾਹ ਵੂਹ ਲੈਂਦਾ ਗਾ।
ਹਾਂ।
ਜਿਹਦੇ ਕੋਲ ਹੁਣ ਹੈ ਹੀ ਨਹੀਂ ਸਮਾਨ ਬਈ, ਉਹ ਅੱਗ ਲਾ ਦਿੰਦਾ, ਫਿਰ ਹੋਰ ਕੀ ਆ।
ਨਾ ਫਿਰ ਹੁਣ ਤੂੰ ਅੱਗ ਨਾਲ ਫੂਕੇਂਗਾ ਇਹਨੂੰ, ਹੈਂ?
ਅੱਗ ਨਾਲ ਹੀ ਫੂਕਾਂਗੇ ਭਾਈ, ਹੋਰ ਫਿਰ ਕੀ ਕਰਾਂਗੇ?
ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਅੱਗ ਨਾ ਲਾਈਂ, ਜਿਹਦੇ ਅੱਗ ਲੱਗੀ ਹੁੰਦੀ ਆ ਖੇਤ 'ਚ, ਪੁਲਿਸ ਉੱਥੇ ਹੀ ਆ ਖੜਦੀ ਆ, ਐਂ ਕਹਿਨੀ ਮੈਂ ਤੈਨੂੰ।
ਉਹ ਪੁਲਿਸ ਵਾਲੇ ਦਾ ਇਹਦਾ ਭਾਈ ਰੋਜ਼ ਹੀ ਆਈ ਜਾਂਦੇ ਨੇ ਨਾ, ਫਾਇਦਾ ਇਹਨਾਂ ਪੁਲਿਸ ਵਾਲੇ ਦਾ।
ਉਹ ਆਏਂ ਆ ਵੀ ਇਹਨਾਂ ਦੇ ਕਹੇ ਤਾਂ ਕੋਈ ਨਹੀਂ ਹਟਦਾ।
ਉਹ ਭਾਈ ਇਹਨਾਂ ਦਾ ਵੀ ਚੰਗਾ ਕੰਮ ਹੀ ਆ, ਕਹਿੰਦੇ ਨੇ ਇਹ ਚੰਗੀ ਗੱਲ ਹੀ ਕਹਿੰਦੇ ਨਾ।
ਹੋਰ ਉਹੀ ਤਾਂ ਗੱਲ ਆ। ਚੰਗਾ ਬਾਬਾ, ਮੈਂ ਤਾਂ ਜਾਨੀ ਆ।
ਦੇਖ ਕੇ ਜੇ ਵਗ ਜੀਂ, ਕਿਤੇ ਕੋਈ ਦੇਖ ਵੀ ਨਾ ਲਵੇ ਵੀ ਕਿਹੜੇ ਕੋਲੋਂ ਆਈ ਆ।
ਨਾ ਨਾ, ਆਏਂ ਨੀ ਮੈਂ ਡਰਦੀ ਕਿਸੇ ਤੋਂ, ਤੈਨੂੰ ਪਤਾ ਤਾਂ ਹੈਗਾ ਫਿਰ ਮੇਰੇ ਸੁਭਾਅ ਦਾ। ਹਾਏ, ਮੈਂ ਤਾਂ ਦਾਤੀ ਮਾਰ ਕੇ ਆਂਦਰਾਂ ਕੱਢ ਲੂੰ ਅਗਲੇ ਦੀਆਂ।
ਉਹ ਆਇਆ ਮਾੜੀ ਜਿਹੀ ਗੱਲਾਂ ਵਾਲੀਆਂ ਪੁੱਠੀਆਂ ਗੱਲਾਂ ਬਣਾ ਲਾਂਗਾ।
ਗੱਲਾਂ ਤਾਂ ਫਿਰ ਬਣਨੀਆਂ ਹੀ ਨੇ, ਫਿਰ ਤੈਨੂੰ ਪਤਾ।
ਚਰੀ ਚ।
ਲੈ ਫਿਰ ਹੁਣ ਨੀਰਾ ਚਾਰਾ ਤਾਂ ਵੱਢਣਾ ਹੀ ਆ ਬਾਬਾ, ਨੀਰੇ ਚਾਰੇ ਤੋਂ ਬਿਨਾਂ ਤਾਂ ਕੀ ਬਣਦਾ, ਪਸ਼ੂਆਂ ਨੂੰ ਵੀ ਤਾਂ ਪਾਉਣਾ ਹੀ ਆ।
ਨੀਰਾ ਚਾਰਾ ਤਾਂ ਭਾਈ ਵੱਢਣਾ, ਨੀਰਾ ਚਾਰਾ ਚੱਲ ਲੈ ਜਾ ਕਰ ਵੱਢ ਕੇ, ਤੈਨੂੰ ਕਿਹੜਾ ਜਵਾਬ ਆ।
ਜਵਾਬ ਨਹੀਂ ਦਿੰਦਾ ਤੀਓ ਤਾਂ ਮੈਂ ਆ ਗਈ ਸੀ, ਮੈਂ ਤਾਂ ਹੁਣ ਜਰਕਨ ਲੈ ਆਉਣੀ ਆ।
ਹੋਰ ਲੈ ਜਾ ਕਰ।
ਆਹ ਕਿਹਨੇ ਕੱਢ ਕੇ ਰੱਖਤੀਆਂ ਲੱਕੜਾਂ ਜੀਆਂ?
ਇਹ ਭਾਈ ਲੱਕੜਾਂ ਹੀ ਆ, ਇਹਨਾਂ ਨੇ ਬੇਰੀ ਵੱਢੀ ਹੋਊ ਆਪਣੇ ਨਾਲ ਗੁਆਂਢੀਆਂ।
ਅੱਛਾ, ਚੱਲ ਮੇਰੀ ਗੱਲ ਸੁਣ, ਤੂੰ ਹੁਣ ਆਪਦਾ ਇੱਥੇ ਹੀ ਬਹਿ ਜਾ, ਖੇਤ 'ਚ ਬਹਿ ਜਾਣਾ, ਮੇਰੇ ਨਾਲ ਹੀ ਤੁਰਿਆ ਆਉਣਾਗਾ ਤੇ ਮੈਂ ਜਾਨੀ ਆ ਘਰੇ। ਚੰਗਾ, ਅਗਲੇ ਕਹਿਣਗੇ ਦੋਨੇ ਨਿਕਲੇ ਨੇ ਚਰੀ 'ਚ।
ਮੈਂ ਤਾਂ ਭਾਈ ਇੱਥੇ ਆ ਥਾਂ ਦਾ ਦੇਖ ਲਾਂਗਾ, ਆਪਾਂ ਨਿਕਲਿਆ ਹੈਗਾ ਥਾਂ ਜਾ।
ਆਹ ਰੂੜੀ ਦਾ ਥਾਂ ਤੁਹਾਡਾ ਨਿਕਲਿਆ ਆ?
ਹੋਰ।
ਚੱਲ ਵਧੀਆ।
ਇੱਥੇ ਵੀ ਲਾਵਾਂਗੇ ਸਬਜ਼ੀ ਸੁਬਜੀ।
ਬਈ ਤੂੰ ਨਾ ਰੱਜੀ ਸਬਜ਼ੀਆਂ, ਪਹਿਲਾਂ ਤਾਂ ਉੱਥੇ ਗਾਜਰਾਂ ਬੀਜੇਗਾ, ਹੁਣ ਇੱਥੇ ਹੀ ਬੀਜ ਦੇਗਾ।
ਉਹ ਬਹਿ ਜਾ ਕਰਾਂਗੇ ਸੜਕ ਤੇ, ਵੇਚ ਜਾ ਕਰਾਂਗੇ, ਇਹ ਬਹਿ ਕੇ 2 ਰੁਪਏ ਵੱਟ ਲਿਆ ਕਰਾਂਗੇ।
ਹਾਂ, ਹੋਰ ਅੱਗੇ ਰੁਪਈਆ ਤੋੜਾ, ਤੇਰੇ ਕੋਲ ਬਥੇਰੇ ਰੁਪਈਏ ਨੇ।
ਨਾਲੇ ਕੋਈ ਆ ਕਰਿਆੜੀ ਕਰਿਆੜੀ ਦੇਖ ਲਿਆ ਕਰਾਂਗੇ ਨਾ ਵੀ ਰੱਬ ਦੀ।
ਮੈਂ ਮਰਨਿਆ, ਆਹ ਲੱਛਣਾਂ ਕਰਕੇ ਨਾ ਤੇਰੇ ਨਾਲ ਕਿਸੇ ਦੀ ਨਿਭਦੀ ਨਹੀਂ ਹੈਗੀ, ਮਹੀਨਾ ਅਗਲੀ ਮਸੀਂ ਕੱਟਦੀ ਹੈ ਤੇਰੇ ਨਾਲ।
ਉਹ ਮਹੀਨਾ ਕੱਟ ਜੇ ਤਾਂ ਬਹੁਤ ਆ।
ਚੱਲ ਚੰਗਾ, ਮੈਂ ਤਾਂ ਹੁਣ ਜਾਨੀ ਆ।
ਤੂੰ ਤਾਂ 2 ਮਹੀਨੇ ਕੱਟ ਜੇਗੀ।
ਆਹੋ, ਤੇਰੇ ਲੱਛਣ ਨੇ ਜਿਹੜੇ ਮੈਨੂੰ ਤਾਂ ਲੱਗਦਾ ਨਹੀਂ।